ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ ਧੰਨ ਧੰਨ ਬਾਬਾ ਸ੍ਰੀ ਚੰਦ ਸਾਹਿਬ ਜੀ ਦੇ ਜਨਮ ਦਿਹਾੜੇ ਦੇ ਮੌਕੇ ਡੇਰਾ ਬਾਬਾ ਨਾਨਕ ਦੇ ਚੰਦੂ ਨੰਗਲ ਜੌੜੀਆਂ ਖੁਰਦ ਦੇ ਬਾਬਾ ਸ੍ਰੀ ਚੰਦ ਸਾਹਿਬ ਜੀ ਦੇ ਪਵਿੱਤਰ ਸਥਾਨ ਤੇ ਪਹੁੰਚੇ ਨੇ ਦਰਸ਼ਨ ਕਰਨ ਵਾਸਤੇ। ਸਾਡੇ ਨਾਲ ਨੇ ਸੁਖਜਿੰਦਰ ਸਿੰਘ ਜੀ ਰੰਧਾਵਾ। ਹਾਂਜੀ ਰੰਧਾਵਾ ਸਾਹਿਬ, ਪਹਿਲਾਂ ਤਾਂ ਵਧਾਈਆਂ ਬਹੁਤ ਸਾਰੀਆਂ ਬਾਬਾ ਸ੍ਰੀ ਚੰਦ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ।
ਬਾਬਾ ਜੀ ਸ੍ਰੀ ਚੰਦ ਜੀ ਦੇ ਜਨਮ ਦਿਹਾੜੇ ਤੇ ਵੇਖੋ, ਮੇਰੇ ਤੇ ਗੁਰੂ ਨਾਨਕ ਸਾਹਿਬ ਜੀ ਔਰ ਬਾਬਾ ਸ੍ਰੀ ਚੰਦ ਜੀ ਦੀ ਜਿਹੜੀਆਂ ਜਿੰਨੀਆਂ ਵੀ ਜਿੱਤਾਂ ਹੋਈਆਂ ਜਾਂ ਮੇਰੇ ਪਿਤਾ ਜੀ ਦੀਆਂ, ਇਹ ਸਾਡੇ ਇਹਨਾਂ ਨੂੰ ਜਿਹੜੀ ਇਹਨਾਂ ਦੀ ਸ਼ਕਤੀ ਤੇ ਇਹਨਾਂ ਦੀ ਭਗਤੀ ਤੇ ਉਹਦੇ ਅੱਗੇ ਸਾਡੇ ਇਲਾਕੇ ਦੀ ਜਿਹੜੀ ਸਮਰਪਿਤ ਕੀਤਾ ਇਹਨਾਂ ਨੂੰ ਕਿ ਗੁਰੂ ਨਾਨਕ ਸਾਹਿਬ ਨੇ ਜਦੋਂ ਪਹਿਲੀ ਵਾਰ ਇੱਥੇ ਆਏ, ਉਦੋਂ ਤੋਂ ਲੈ ਕੇ ਅੱਜ ਤੱਕ ਸਾਡਾ ਸਾਰਾ ਇਲਾਕਾ ਹੀ ਇਹਨਾਂ ਨੂੰ ਬਹੁਤ ਪੂਜਦਾ ਹੈ। ਤੇ ਬਾਬਾ ਸ਼੍ਰੀ ਚੰਦ ਜੀ ਦੀ ਤੇ ਜਦੋਂ ਕਹਾਣੀਆਂ ਸੁਣਨ ਲੱਗੇ ਤਾਂ ਉਹਨਾਂ ਤੇ ਵੇਖੀਏ ਮਹਿਮਾ ਉਹਨਾਂ ਦੀ, ਜੋ ਕਦੀ ਖਤਮ ਨਹੀਂ ਜਾ ਸਕਦੀ। ਉਹਨਾਂ ਨੇ ਕਰਕੇ ਦਿਖਾਇਆ, ਜੋ ਉਹਨਾਂ ਨੇ ਸਮਰਪਣ ਆਪਣਾ ਦਿਖਾਇਆ ਔਰ ਜੋ ਗੁਰੂ ਨਾਨਕ ਸਾਹਿਬ ਦੇ ਸਿੱਖਿਆਵਾਂ ਨੂੰ ਅੱਗੇ ਲੈ ਕੇ ਚੱਲਣਾ, ਗੁਰੂ ਸਾਹਿਬ ਦੇ ਜਿਹੜੇ ਗੁਰਗੱਦੀ ਮਿਲਦੀ ਰਹੀ, ਉਹਨਾਂ ਨੂੰ ਅੱਗੇ ਲੈ ਕੇ ਚੱਲੇ। ਸਿੱਖੀ ਦੇ ਵਿੱਚ ਬਾਬਾ ਸ਼੍ਰੀ ਚੰਦ ਜੀ ਦਾ ਬਹੁਤ ਅੱਗੇ ਔਰ ਬਹੁਤ ਉੱਚ ਤੇ ਸਭ ਤੋਂ ਉੱਪਰ ਜਗ੍ਹਾ ਜਿਹੜੀ ਹੈ, ਇਹ ਬਾਬਾ ਸ਼੍ਰੀ ਚੰਦ ਨੂੰ ਮਿਲੀ। ਤੇ ਸਾਡਾ ਇਲਾਕਾ ਜਿੰਨਾ ਹੀ, ਖਾਸ ਕਰਕੇ ਬੇਦੀ ਪਰਿਵਾਰ ਜਿਹੜੇ ਨੇ ਬਾਬਾ ਸ਼੍ਰੀ ਚੰਦ ਜੀ ਤੇ ਜਿਹੜੇ ਰੰਧਾਵਾ ਪਰਿਵਾਰ ਜਿੰਨੇ ਨੇ ਤੇ ਜਾਂ ਬਾਕੀ ਸੰਗਤ ਇੱਥੋਂ ਦੀ ਲੋਕਲ, ਉਹਨਾਂ ਦੀ ਬਹੁਤ ਜ਼ਿਆਦਾ ਅਥਾਹ ਆਸਥਾ ਤੇ ਇਹਨਾਂ ਦੀ ਸ਼ਰਧਾ ਵਾ, ਉਹਨੂੰ ਆਪਾਂ ਨਤਮਸਤਕ ਕਰਦੇ ਹਾਂ। ਔਰ ਮੈਂ ਹਮੇਸ਼ਾ ਹੀ ਇਲੈਕਸ਼ਨ ਤੋਂ ਪਹਿਲਾਂ ਵੀ ਤੇ ਇਲੈਕਸ਼ਨ ਤੋਂ ਬਾਅਦ ਵੀ, ਜਿੱਤਣ ਤੋਂ ਤੇ ਇਲੈਕਸ਼ਨ ਸ਼ੁਰੂ ਕਰਨ ਤੋਂ ਪਹਿਲਾਂ ਇਹਨਾਂ ਅਸਥਾਨਾਂ ਤੋਂ ਆਸ਼ੀਰਵਾਦ ਲੈ ਕੇ ਚੱਲਦਾ।
ਸੰਗਤਾਂ ਨੂੰ ਅੱਜ ਦੇ ਦਿਹਾੜੇ ਤੇ ਕੀ ਸੰਦੇਸ਼ ਤੇ ਕੀ
ਮੈਂ ਇਹ ਕਹੂੰਗਾ ਕਿ ਗੁਰੂ ਨਾਨਕ ਸਾਹਿਬ ਜੀ ਦੇ ਜੋ ਬਾਬਾ ਸ਼੍ਰੀ ਚੰਦ ਦੀਆਂ ਸਿੱਖਿਆਵਾਂ ਨੇ, ਆਪਾਂ ਉਹਨਾਂ ਤੇ ਚੱਲਣ ਦੀ ਕੋਸ਼ਿਸ਼ ਕਰੀਏ, ਉਹਦੇ ਤੋਂ ਬਾਹਰ ਨਾ ਚੱਲੀਏ। ਜਿਹੜਾ ਇਹਨਾਂ ਦੇ ਸਿੱਖਿਆਵਾਂ ਤੇ ਚੱਲੇਗਾ, ਉਹ ਕਦੀ ਵੀ ਦੁਖੀ ਨਹੀਂ ਹੋਏਗਾ। ਮੇਰੀ ਇਹੋ ਕਿ ਆਪਾਂ ਜੋ ਗੁਰੂ ਨਾਨਕ ਸਾਹਿਬ ਨੇ ਜੋ ਸਾਨੂੰ ਰਸਤਾ ਦਿੱਤਾ, ਜੋ ਬਾਬਾ ਸ਼੍ਰੀ ਚੰਦ ਜੀ ਨੇ ਆਪਾਂ ਨੂੰ ਸੇਧ ਦਿੱਤੀ, ਉਹਦੇ ਮੁਤਾਬਕ ਚੱਲ ਕੇ ਤੇ ਉਹਨਾਂ ਦੇ ਖੁਸ਼ੀਆਂ ਪ੍ਰਾਪਤ ਕਰੀਏ ਤੇ ਆਪਣੇ ਪਰਿਵਾਰਾਂ 'ਚ ਸੁੱਖ ਸ਼ਾਂਤੀ ਤਾਂ ਆਏਗੀ, ਨਸ਼ਾ ਤਾਂ ਮੁੱਕੇਗਾ, ਜਿਸ ਦਿਨ ਅਸੀਂ ਇਹਨਾਂ ਥਾਵਾਂ ਨੂੰ ਸਮਰਪਿਤ ਹੋ।
ਇੱਕੋ ਸਵਾਲ ਪੁੱਛਦਾ, ਪੋਲੀਟੀਕਲ ਹੈ। ਐਕਚੁਅਲੀ ਕੀ ਹੈ ਕਿ ਰਾਹੁਲ ਗਾਂਧੀ ਜੀ ਗਏ ਨੇ ਵਿਦੇਸ਼ ਦੇ ਵਿੱਚ, ਉੱਥੇ ਉਹਨਾਂ ਨੇ ਇੱਕ ਬਿਆਨ ਦਿੱਤਾ, ਜਿਸ ਤੋਂ ਲੈ ਕੇ ਇੱਕ ਬੀਜੇਪੀ ਦੇ ਲੀਡਰ ਨੇ ਅੱਜ ਦਿੱਲੀ ਦੇ ਵਿੱਚ ਬਹੁਤ ਹੀ ਮੰਦਭਾਗਾ ਬਿਆਨ ਦਿੱਤਾ ਕਿ ਜੋ ਤੁਹਾਡੀ ਦਾਦੀ ਨਾਲ ਕੀਤਾ ਗਿਆ ਸੀ, ਉਹ ਤੁਹਾਡੇ ਨਾਲ ਕਰਾਂਗੇ। ਉਹਦੇ ਬਾਰੇ ਕੀ ਕਹਿਣਾ?
ਗੁਰਕੀਰਤ ਕਿਰਪਾਲ, ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਕਿ ਜੋ ਰਾਹੁਲ ਗਾਂਧੀ ਨੇ ਕਿਹਾ, ਉਹਨੂੰ ਮੇਰਾ ਖਿਆਲ ਉਹਨਾਂ ਨੇ ਪੂਰੀ ਸਪੀਚ ਵੀ ਨਹੀਂ ਸੁਣੀ। ਕਿੱਥੇ ਅੱਜ ਉਹ ਹੈਗਾ ਕਿ ਮਾਈਨੋਰਿਟੀ ਨੂੰ ਕਿੱਥੇ ਦਿੱਤੀ ਜਾਂਦੀ ਹੈ? ਜੇ ਰਾਜਸਥਾਨ 'ਚ ਅਲਵਰ ਡਿਸਟ੍ਰਿਕਟ ਦੇ ਵਿੱਚ ਜਿਹੜਾ ਉਹਨਾਂ ਦੇ ਐਮਪੀ ਉੱਥੋਂ ਇਲੈਕਸ਼ਨ ਲੜੇ ਸੀ ਅਸੈਂਬਲੀ ਦੀ, ਬਾਬਾ ਬਾਲਕ ਨਾਥ, ਉਹਦੇ ਉੱਥੇ ਬੈਠੇ ਔਰ ਅਦਿੱਤਿਆ ਯੋਗੀਨਾਥ ਦੇ ਬੈਠਿਆਂ ਕਿਹਾ ਸੀ ਕਿ ਸਿੱਖ ਧਰਮ ਦੇ ਗੁਰਦੁਆਰੇ ਜਿਹੜੇ ਨੇ, ਇਹ ਸਾਡੇ ਲਈ ਨਾਸੂਰ ਬਣ ਗਏ ਨੇ। ਕਿਹਾ ਸੀ ਕਿ ਨਹੀਂ, ਸਾਰੀ ਦੁਨੀਆ ਨੇ ਸੁਣਿਆ। ਤੇ ਰਾਹੁਲ, ਜੇ ਕਿਸਾਨ ਯੂਨੀਅਨ ਨੂੰ ਹਵਾਈ ਅੱਡੇ ਤੇ ਕਿਰਪਾਨ ਲਈ ਰੋਕਿਆ ਜਾਂਦਾ ਕਿ ਉਹਨਾਂ ਦੀ ਉਸ ਦਿਨ ਉੱਥੇ ਰੈਲੀ ਆ, ਅੱਗੋਂ ਪਿੱਛੋਂ ਤਾਂ ਕਦੀ ਹਾਈ ਕੋਰਟ ਇਹਨਾਂ ਨੇ ਏਅਰਪੋਰਟ ਤੇ ਰੋਕਿਆ ਨਹੀਂ, ਤੇ ਅਸੀਂ ਉਸੇ ਦਿਨ ਹੀ ਰੋਕਣਾ। ਔਰ ਪੰਜਾਬ ਦੇ ਨਾਲ ਆਪਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਗੱਲ ਕਰੀਏ, ਪੰਜਾਬ ਦੇ ਨਾਲ ਅੱਜ ਤੱਕ ਹਮੇਸ਼ਾ ਉਹਨਾਂ ਨੇ ਆਰਡੀਐਫ ਕਿਉਂ ਨਹੀਂ ਦੇ ਰਹੇ, ਬਾਕੀ ਟੈਕਸ ਕਿਉਂ ਨਹੀਂ? ਬੇਸ਼ੱਕ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਆ, ਪਰ ਹੈ ਤੇ ਪੰਜਾਬ ਦੀ ਗਵਰਨਮੈਂਟ। ਜੇ ਉਹਨਾਂ ਨੇ ਦੁਸ਼ਮਣੀ ਕੱਢਣੀ, ਕੱਢੋ ਕੱਲੇ ਨਾਲ, ਪਰ ਪੰਜਾਬੀਆਂ ਨੂੰ ਕਿਉਂ ਸਜ਼ਾ ਦਿੰਦੇ ਹੋ? ਉਹਦੇ ਤੇ ਇਹਨਾਂ ਨੂੰ ਖੁੱਲ੍ਹ ਕੇ ਬੋਲਣਾ ਚਾਹੀਦਾ। ਔਰ ਦੂਸਰੀ ਗੱਲ, ਮੈਨੂੰ ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜਿਹੜੇ ਜਦੋਂ ਕਰਦੇ 84 ਦੇ ਰਾਇਟ ਸੀ ਜੀ, ਉੱਥੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ, ਰਾਹੁਲ ਗਾਂਧੀ ਨੇ ਜਿਸ ਤਰੀਕੇ ਨਾਲ ਆਣ ਕੇ ਉੱਥੇ ਸੇਵਾ ਕੀਤੀ, ਉਹੋ ਜਿਹੀ ਕਿਸੇ ਕਾਂਗਰਸੀ ਤੇ ਕਿਸੇ ਸਿੱਖ ਲੀਡਰ ਨੇ ਵੀ ਨਹੀਂ ਕੀਤੀ। ਤੇ ਸਾਡਾ ਤੇ ਗੁਰੂ ਵੈਸੇ ਹੀ ਬਖਸ਼ਣਹਾਰ ਆ, ਜਿਹੜਾ ਉਹਦੀ ਸ਼ਰਨ 'ਚ ਆ ਗਿਆ, ਉਹਨੂੰ ਉਹਨੇ ਬਖਸ਼ ਦਿੱਤਾ, ਉਹਨੂੰ ਉਹਨੇ ਛੱਡਿਆ ਕਿ ਜਾ, ਜੇ ਤੂੰ ਮੇਰੀ ਸ਼ਰਨ 'ਚ ਆ ਗਿਆ ਤੇ ਤੈਨੂੰ ਸਾਰੇ ਮਾਫ।
ਰੰਧਾਵਾ ਸਾਹਿਬ, ਇੱਕ ਬੀਜੇਪੀ ਦੇ ਦਿੱਲੀ ਦੇ ਲੀਡਰ ਨੇ ਬਿਆਨ ਦਿੱਤਾ ਕਿ ਜੋ ਤੁਹਾਡੀ ਦਾਦੀ ਨਾਲ ਕੀਤਾ, ਉਹ ਤਾਂ ਗੱਲ ਕਰਾਂਗੇ ਤਾਂ ਤੇ।
ਮੈਂ ਇਹਦੇ ਤੇ, ਇਹ ਪਹਿਲਾਂ ਤਲਵਿੰਦਰ ਸਿੰਘ ਕਾਂਗਰਸ 'ਚ ਹੁੰਦਾ ਸੀ, ਉਹਦਾ ਦਿਮਾਗੀ ਤਵਾਜ਼ਨ ਖਰਾਬ ਹੋ ਗਿਆ। ਉਦੋਂ ਸਰਦਾਰ ਬੂਟਾ ਸਿੰਘ ਨਾਲ ਹੋ ਕੇ ਪੁੱਠੀਆਂ ਸਿੱਧੀਆਂ ਸਟੇਟਮੈਂਟਾਂ ਉੱਥੋਂ ਦਿੰਦਾ ਰਿਹਾ ਔਰ ਅੱਜ ਉਹਨੇ ਜਿਹੜੀ ਦਿੱਤੀ ਆ, ਬੜੀ ਮੰਦਭਾਗੀ ਆ। ਉਹਦੇ ਤੇ ਬੀਜੇਪੀ ਨੂੰ ਇੱਕ ਚੀਜ਼ ਮੈਂ ਕਹਿਣੀ ਚਾਹੁੰਦਾ, ਰਾਹੁਲ ਗਾਂਧੀ ਨੇ ਇੱਕ ਚੀਜ਼ ਪਾਰਲੀਮੈਂਟ 'ਚ ਕਹੀ ਸੀ ਕਿ ਨਾ ਤੁਹਾਡੇ ਕੋਲ ਮੈਂ ਮਾਫੀ ਮੰਗੂੰਗਾ ਤੇ ਨਾ ਹੀ ਤੁਹਾਡੇ ਕੋਲੋਂ ਇਹ ਕਹਾਂਗਾ ਕਿ ਮੈਨੂੰ ਬਖਸ਼ ਦਿੱਤਾ ਜਾਏ। ਇਹ ਦੋ ਚੀਜ਼ਾਂ ਕਾਂਗਰਸ ਦੇ ਵਿੱਚ ਹੈ ਨਹੀਂ। ਤਲਵਿੰਦਰ ਸਿੰਘ ਨੇ ਜੋ ਕਰਨਾ, ਉਹ ਵਾਹਿਗੁਰੂ ਦੇ ਹੁਕਮਾਂ ਅਨੁਸਾਰ ਚੱਲਣਾ। ਕੋਈ ਕਿਸੇ ਦੀ ਉਮਰ ਨੂੰ ਨਾ ਲੈ ਸਕਦਾ ਤੇ ਨਾ ਦੇ ਸਕਦਾ।